ਕੇਸ, ਕੰਘਾ, ਕੜਾ, ਕਿਰਪਾਨ, ਕਛਹਿਰਾ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਦਸ ਗੁਰੂ ਸਾਹਿਬ ਦੇ ਨਾਮ ਦੱਸੋ।
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ਼੍ਰੀ ਗੁਰੂ ਹਰਿਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਹਰ ਤੇਜ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ।
ਐਤਵਾਰ ਵਾ- ਬਾਬਾ ਦੀਪ ਸਿੰਘ ਜੀ ਦਾ ਦਿਨ ਹੁੰਦਾ ਆ ਤੇ golden temple ਨਹੀਂ ਜਾਇਆ ਜਾਂਦਾ ਤੇ ਇਸ ਕਰਕੇ ਇੱਥੇ ਆਉਂਦੇ, ਇੱਥੇ ਗੁਰਬਾਣੀ ਨਾਲ ਜੁੜਦੇ ਹਾਂ, ਬਹੁਤ ਵਧੀਆ ਲੱਗਦਾ ਹੈ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਮਨ ਚਾਵਲਾ। ਸਿੱਖ ਧਰਮ ਨਾਲ ਜੁੜਨ ਅਤੇ ਬਾਣੀ ਨਾਲ ਜੁੜਨ ਸੰਬੰਧੀ ਇੱਕ ਪਰਿਵਾਰ ਹੈ, ਸਿੱਖ ਪਰਿਵਾਰ tarn taran ਦੇ ਨਿਵਾਸੀ ਹਨ ਔਰ ਉਹਨਾਂ ਨਾਲ ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਜੋ ਆਪਣੇ ਘਰੇਲੂ ਰੁਝੇਵਿਆਂ ਵਿੱਚੋਂ ਸਮਾਂ ਕੱਢ ਕੇ ਛੋਟੀ ਛੋਟੀ ਉਮਰ ਦੇ ਬੱਚਿਆਂ ਨੂੰ ਸਿੱਖ ਧਰਮ ਬਾਰੇ ਜਾਗਰੂਕ ਕਰ ਰਹੇ ਹਨ ਔਰ ਉਹਨਾਂ ਨੂੰ ਪਾਠ ਕਰਵਾਉਂਦੇ ਹਨ ਔਰ ਗੁਰਬਾਣੀ ਦੀ ਜਾਣਕਾਰੀ ਦਿੰਦੇ ਹਨ ਔਰ ਤੁਹਾਨੂੰ ਅੱਜ ਇਸ ਨਾਲ ਵਿਸ਼ੇਸ਼ ਮੁਲਾਕਾਤ ਕਰਵਾ ਰਹੇ ਹਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਭੈਣ ਜੀ, ਤੁਹਾਡਾ ਨਾਮ ਕੀ ਆ ਔਰ ਕਿੰਨੇ ਸਮੇਂ ਤੋਂ ਤੁਸੀਂ ਇਹ ਛੋਟੇ ਛੋਟੇ ਬੱਚਿਆਂ ਨੂੰ ਸਿੱਖ ਧਰਮ ਨਾਲ ਜੋੜਨ ਲਈ ਜਾਗਰੂਕ ਕਰ ਰਹੇ ਜੀ?
ਹਾਂਜੀ, ਮੇਰਾ ਨਾਮ ਅਮਨਦੀਪ ਕੌਰ ਹੈ। ਇਹ ਵਾਲਾ ਉਪਰਾਲਾ ਅਸੀਂ ਪਿਛਲੇ ਤਿੰਨ ਤੋਂ ਚਾਰ ਮਹੀਨਿਆਂ ਤੋਂ ਹੁਣ ਕੀਤਾ ਹੈ ਸ਼ੁਰੂ, ਕਿ ਸਾਡਾ ਇਹ ਮਨ ਸੀ ਕਿ ਮੇਰਾ ਕਿ ਚਲੋ ਬੱਚੇ ਜਿੱਦਾਂ ਸਾਰੇ ਜਣੇ amritsar ਜਾਂਦੇ ਆ, ਵੱਡੇ ਸਾਰੇ ਚਲੇ ਜਾਂਦੇ ਆ, ਬੱਚਿਆਂ ਨੂੰ ਅਸੀਂ ਚੁਪਹਿਰਾ ਸਾਹਿਬ ਦਾ ਜਾਂ ਜਿੱਦਾਂ ਐਤਵਾਰ ਜਾਈਦਾ, ਬਾਬਾ ਦੀਪ ਸਿੰਘ ਜੀ ਦਾ ਦਿਨ ਹੁੰਦਾ, ਅਸੀਂ ਨਹੀਂ ਲੈ ਕੇ ਜਾ ਸਕਦੇ, ਕਿ ਛੋਟੇ ਬੱਚਿਆਂ ਵਾਸਤੇ ਕੁਛ ਵੱਖਰਾ ਉਪਰਾਲਾ ਕੀਤਾ ਜਾਏ ਤਾਂ ਜੋ ਬੱਚੇ ਕਿ ਗੁਰੂ ਸਾਹਿਬ ਜੀ ਦਾ ਨਾਮ ਜਪ ਸਕਣ, ਬਾਬਾ ਦੀਪ ਸਿੰਘ ਜੀ ਦਾ ਨਾਮ ਜਪ ਸਕਣ। ਇਹ ਇਸ ਨਾਲ ਅਸੀਂ ਸੰਬੰਧਿਤ ਕਾਫੀ ਟਾਈਮ ਤੋਂ ਮੇਰੇ ਮਨ 'ਚ ਸੀ ਕਿ ਨਹੀਂ, ਅਸੀਂ ਇਹੋ ਜਿਹਾ ਕੋਈ ਉਪਰਾਲਾ ਕਰਨਾ ਹੈ ਕਿ ਜਿਹਦੇ ਨਾਲ ਬੱਚੇ ਗੁਰਬਾਣੀ ਦੇ ਨਾਲ ਜੁੜ ਸਕਣ। ਸੋ ਫਿਰ ਮੇਰੇ ਦਿਲ 'ਚ ਆਇਆ ਸੀ, ਪਿਛਲੇ ਸਾਰੀ ਫੈਮਿਲੀ ਨੇ ਬੈਠ ਕੇ ਸਲਾਹ ਕੀਤੀ ਕਿ ਚਲੋ ਇਸ ਤਰ੍ਹਾਂ ਦਾ ਕੋਈ ਬੱਚਿਆਂ ਨੂੰ, ਫਿਰ ਅਸੀਂ ਕਾਪੀਆਂ ਦੇਣੀਆਂ ਸਟਾਰਟ ਕੀਤੀਆਂ। ਪਹਿਲੇ ਐਤਵਾਰ ਅਸੀਂ ਸਟਾਰਟ ਕੀਤਾ, ਉਸੇ ਅਸੀਂ ਸਾਰੇ ਬੱਚਿਆਂ ਨੂੰ ਮੈਸੇਜ ਪਹੁੰਚਾਇਆ, ਪਰ ਦਸ ਤੋਂ ਪੰਦਰਾਂ ਬੱਚੇ ਆਏ ਤੇ ਉਹਨਾਂ ਨੂੰ ਅਸੀਂ ਕਾਪੀਆਂ ਦਿੱਤੀਆਂ। ਉਹ ਅਗਲੇ ਐਤਵਾਰ, ਹਰ ਐਤਵਾਰ ਸਾਡਾ ਪ੍ਰੋਗਰਾਮ ਹੁੰਦਾ ਜੀ, ਹਰ ਐਤਵਾਰ ਕਰਦੇ ਹਾਂ ਤੇ ਬੱਚਿਆਂ ਨੂੰ ਅਸੀਂ ਕਾਪੀਆਂ ਦਿੱਤੀਆਂ। ਬੱਚੇ ਐਤਵਾਰ ਵਾਹਿਗੁਰੂ ਜੀ ਦਾ ਨਾਮ ਲਿਖ ਕੇ ਲਿਆਉਂਦੇ ਆ, ਵਾਹਿਗੁਰੂ, ਛੋਟੇ ਬੱਚੇ ਵਾਹਿਗੁਰੂ ਵਾਹਿਗੁਰੂ ਲਿਖ ਕੇ ਲਿਆਉਂਦੇ ਆ, ਜਿਹੜੇ ਵੱਡੇ ਬੱਚੇ ਹੁੰਦੇ ਵੱਡੀਆਂ ਕਲਾਸਾਂ ਵਾਲੇ, ਉਹ ਧੰਨ ਧੰਨ ਬਾਬਾ ਦ- ਦੀਪ ਸਿੰਘ ਜੀ ਲਿਖ ਕੇ ਲਿਆਉਂਦੇ ਆ।
ਉਹਨਾਂ ਨੂੰ ਮੈਂ ਕਿਹਾ ਹੋਇਆ ਕਿ ਜਦੋਂ ਵੀ ਤੁਹਾਨੂੰ ਫ੍ਰੀ ਟਾਈਮ ਮਿਲਦਾ, ਤੁਸੀਂ ਸਕੂਲੋਂ ਆਉਂਦੇ, ਟਿਊਸ਼ਨ ਤੋਂ ਆਉਂਦੇ, ਜਿਹੜਾ ਤੁਸੀਂ ਟਾਈਮ ਆਪਣਾ ਮੋਬਾਈਲ 'ਚ ਵੇਸਟ ਕਰਦੇ ਜੇ ਨਾ, ਉਹ ਤੁਸੀਂ ਮੋਬਾਈਲ 'ਚ ਨਹੀਂ ਦੇਖਣਾ। ਇੱਧਰ ਉੱਧਰ ਦੀਆਂ ਰੀਲਾਂ, ਕਾਫੀ ਤਰ੍ਹਾਂ ਦਾ ਅੱਜ ਕੱਲ੍ਹ ਮੋਬਾਈਲ 'ਚ ਬਹੁਤ ਕੁਛ ਹੈ। ਉਹਨਾਂ ਨੂੰ ਉਸ ਪਾਸਿਓਂ ਹਟਾ ਕੇ ਅਸੀਂ ਗੁਰਬਾਣੀ ਨਾਲ ਜੋੜਨਾ। ਉਹ ਜਦੋਂ ਵੀ ਉਹ ਫ੍ਰੀ ਹੁੰਦੇ ਆ, ਆਪਣੀ ਕਾਪੀ ਬਣਾਉਂਦੇ ਆ, ਸੋਹਣੀ ਸੋਹਣੀ ਰਾਈਟਿੰਗ 'ਚ ਬਾਬਾ ਜੀ ਦਾ ਨਾਮ ਲਿਖਦੇ ਆ। ਚਲੋ ਉਹ ਵੀ ਚੰਗੇ ਪਾਸੇ ਲੱਗਦੇ ਪਏ ਆ। ਸੋ ਫਿਰ ਐਤਵਾਰ ਇੱਥੇ ਆ ਕੇ ਸਾਨੂੰ ਕਾਪੀ ਜਮ੍ਹਾਂ ਕਰਾਉਂਦੇ ਆ, ਮੈਂ ਉਹਨਾਂ ਦਾ ਨਾਮ ਲਿਖਦੀ ਹਾਂ, ਉਹਨਾਂ ਨੂੰ ਵਾਹਿਗੁਰੂ ਦਾ ਜਾਪ ਕਰਵਾਈਦਾ, ਪਹਿਲੀ ਪੌੜੀ ਦਾ ਪਾਠ ਕਰਵਾ ਕੇ ਜਿਹੜੇ ਬੱਚਿਆਂ ਨੂੰ ਜੋ ਵੀ ਆਉਂਦਾ, ਜਿਸ ਤਰ੍ਹਾਂ ਦਸਾਂ ਗੁਰੂ ਸਾਹਿਬਾਨਾਂ ਦੇ ਨਾਮ ਹੋ ਗਏ, ਪੰਜ ਪਿਆਰਿਆਂ ਦੇ ਨਾਮ ਹੋ ਗਏ, ਉਹਨਾਂ ਕੋਲ ਸੁਣੀਦੇ ਆ। ਜਿਨ੍ਹਾਂ ਨੂੰ ਉਹਨਾਂ ਨੂੰ ਗਿਫਟ ਦੇਈਦੇ ਆ, ਬਾਕੀ ਬੱਚਿਆਂ ਨੂੰ ਵੀ ਗਿਫਟ ਦੇਈਦੇ ਆ, ਬਟ ਜਿਹੜੇ ਕੁਛ ਸਪੈਸ਼ਲ ਸੁਣਾਉਂਦੇ ਆ ਉਹਨਾਂ ਨੂੰ ਹੋਰ ਗਿਫਟ ਦੇਈਦੇ ਆ। ਉਹਨਾਂ ਵੱਲ ਵੇਖ ਕੇ ਦੂਸਰੇ ਬੱਚੇ ਵੀ ਇਹਨੂੰ ਹੁੰਦਾ ਕਿ ਅਸੀਂ ਵੀ ਅਗਲੀ ਵਾਰੀ ਹੋਰ ਸਿੱਖ ਕੇ ਆਵਾਂਗੇ ਕੁਛ ਨਾ ਕੁਛ। ਉਹ ਵੀ ਅਗਲੀ ਵਾਰੀ ਆ ਕੇ ਸੁਣਾਉਂਦੇ ਆ, ਕੁਛ ਵੱਖਰਾ ਸੁਣਾਉਂਦੇ ਆ, ਉਹਨਾਂ ਨੂੰ ਵੀ ਹੋਰ ਗਿਫਟ ਮਿਲਦੇ ਆ। ਇਸ ਤਰ੍ਹਾਂ ਬੱਚੇ ਅੱਗੇ ਦੀ ਅੱਗੇ ਜਿਸ ਤਰ੍ਹਾਂ ਆਉਂਦੇ ਆ, ਆਪਣੇ ਯਾਰਾਂ ਦੋਸਤਾਂ ਨੂੰ ਦੱਸਦੇ ਆ, ਸਹੇਲੀਆਂ ਨੂੰ ਦੱਸਦੇ ਆ, ਹੋਰ ਦੇ ਨਾਲ ਹੋਰ ਬੱਚੇ ਜੁੜਦੇ ਜਾ ਰਹੇ ਆ। ਅੱਜ ਸਾਡੇ ਕੋਲ ਚਾਲੀ ਤੋਂ ਪੰਜਾਹ ਬੱਚੇ ਜੁੜ ਚੁੱਕੇ ਆ, ਜਿਹੜੇ ਗੁਰਬਾਣੀ ਆ ਜੁੜਦੇ ਆ, ਪਾਠ ਕਰਦੇ ਆ, ਆ ਕੇ ਬਹੁਤ ਖੁਸ਼ ਹੁੰਦੇ ਆ। ਉਹਨਾਂ ਨੂੰ ਜਿੰਨਾ ਕੁ ਮਹਾਰਾਜ ਨੇ ਸਾਨੂੰ ਜਿੰਨੀਆਂ ਕੁ ਦਾਤਾਂ ਬਖਸ਼ੀਆਂ, ਉਹ ਚੋਂ ਕੁਛ ਹਿੱਸਾ ਕੱਢ ਕੇ ਅਸੀਂ ਬੱਚਿਆਂ ਦੇ ਗਿਫਟ ਲਿਆਉਂਦੇ ਹਾਂ ਕਿ ਸਾਨੂੰ ਵੀ ਮਨ ਨੂੰ ਖੁਸ਼ੀ ਮਿਲਦੀ ਕਿ ਚਲੋ ਅਸੀਂ ਵੀ ਕੁਛ ਕਰ ਪਾ ਰਹੇ ਹਾਂ ਬੱਚਿਆਂ ਨੂੰ ਗੁਰਬਾਣੀ। ਅਸੀਂ ਕੌਣ ਹੁੰਦੇ ਹਾਂ, ਮਹਾਰਾਜ ਨੇ ਸਾਡੇ ਕੋਲ ਇੰਨਾ ਵੱਡਾ ਉਪਰਾਲਾ ਸਟਾਰਟ ਕਰਵਾਇਆ। ਅਸੀਂ ਜਿੰਨੇ ਜੋਗੇ ਵਾਂਗ ਕਰਾਂਗੇ ਬੱਚਿਆਂ ਲਈ, ਬੱਚਿਆਂ ਨੂੰ ਚੰਗੇ ਪਾਸੇ ਲਾਵਾਂਗੇ ਜੀ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ?
ਗੁਰਲੀਨ ਕੌਰ।
ਅਹ ਬਾਬਾ ਜੀ ਦਾ ਪਾਠ ਸੁਣਾ ਰਹੇ ਜੀ?
ਹਾਂਜੀ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜ ਕਕਾਰਾਂ ਦੇ ਨਾਮ ਦੱਸੋ।
ਏ ਏਕਮਦੀਪ ਸਿੰਘ।
ਕਕਾਰਾਂ ਦੇ ਨਾਮ ਦੱਸੋ।
ਕੇਸ, ਕੰਘਾ, ਕੜਾ, ਕਿਰਪਾਨ, ਕਛਹਿਰਾ। ਜੋ ਬੋਲੇ ਸੋ ਨਿਹਾਲ।
ਰਵਨੀਤ ਕੌਰ।
ਔਰ ਅਹ, ਪਹਿਲੀ ਪੌੜੀ ਦਾ ਪਾਠ ਸੁਣਾਓਗੇ?
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਜੋ ਬੋਲੇ ਸੋ ਨਿਹਾਲ।
ਸਾਹਿਬਜ਼ਾਦੇ ਦੇ ਨਾਮ ਦੱਸੋ।
ਮੇਰਾ ਨਾਮ ਅੰਸ਼ਦੀਪ ਸਿੰਘ। ਚਾਰ ਸਾਹਿਬਜ਼ਾਦਿਆਂ ਦੇ ਨਾਮ: ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ। ਏਕ ਓੰਕਾਰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਦਸ ਗੁਰੂ ਸਾਹਿਬ ਦੇ ਨਾਮ ਦੱਸੋ।
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ਼੍ਰੀ ਗੁਰੂ ਹਰਿਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਹਰ ਤੇਜ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ। ਅ, ਮੈਂ ਇੱਥੇ ਆਉਂਦਾ ਆ ਐਤਵਾਰ ਵਾ- ਬਾਬਾ ਦੀਪ ਸਿੰਘ ਜੀ ਦਾ ਦਿਨ ਹੁੰਦਾ ਆ ਤੇ golden temple ਨਹੀਂ ਜਾਇਆ ਜਾਂਦਾ ਤੇ ਇਸ ਕਰਕੇ ਇੱਥੇ ਆਉਂਦੇ, ਇੱਥੇ ਗੁਰਬਾਣੀ ਨਾਲ ਜੁੜਦੇ ਆ, ਬਹੁਤ ਵਧੀਆ ਲੱਗਦਾ ਹੈ। ਮੈਂ ਆਪਣੇ ਯਾਰਾਂ ਦੋਸਤਾਂ ਨੂੰ ਵੀ ਕਹਿੰਦਾ ਆ ਵੀ ਇੱਥੇ ਆਓ, ਉਹ ਵੀ ਆਉਂਦੇ ਆ। ਮੇਰੇ ਮਾਤਾ ਪਿਤਾ ਵੀ ਮੈਨੂੰ ਇੱਥੇ ਘੱਲਦੇ ਆ। ਮੈਨੂੰ ਬਹੁਤ ਵਧੀਆ ਲੱਗਦਾ ਹੈ। ਉਹ ਇਨਾਮ ਵੀ ਦਿੰਦੇ ਹਾਂ ਹਨ। ਮੈਨੂੰ ਬਹੁਤ ਵਧੀਆ ਲੱਗਦਾ ਇਨਾਮ। ਉਹ ਕਾਪੀਆਂ, ਪੈਨਸਲਾਂ ਬਹੁਤ ਕੁਝ ਦਿੰਦੇ ਹਨ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਥੇ ਆਉਂਦੇ ਹਾਂ ਅਤੇ ਗੁਰਬਾਣੀ ਗੁਰਬਾਣੀ ਦੇ ਲੜ ਲੱਗਦੇ ਹਾਂ। ਮੇਰੇ ਮਾਤਾ ਪਿਤਾ ਵੀ ਸਾਨੂੰ ਇੱਥੇ ਭੇਜਦੇ ਹਨ ਗੁਰਬਾਣੀ ਦੇ ਲੜ ਲੱਗਣ ਵਾਸਤੇ। ਮੈਂ ਆਪਣੇ ਦੋਸਤਾਂ ਨੂੰ ਵੀ ਕਹਿੰਦਾ ਹਾਂ ਕਿ ਟੀ ਵੀ ਨਾ ਦੇਖੋ, ਇੱਥੇ ਆ ਕੇ ਗੁਰਬਾਣੀ ਦੇ ਲੜ ਲੱਗੋ, ਅਤੇ ਉਹ ਉਹ ਅੱਧੇ ਦੋਸਤ ਮੇਰੇ ਆਉਂਦੇ ਹਨ ਅਤੇ ਅਸੀਂ ਸਾਰੇ ਇੱਥੇ ਆ ਕੇ ਗੁਰਬਾਣੀ ਪੜ੍ਹਦੇ ਹਾਂ, ਜਾਪ ਕਰਦੇ ਹਨ।
ਮੈਨੂੰ ਵਧੀਆ ਬਹੁਤ ਲੱਗਦਾ। ਮੈਂ ਕਾਪੀ ਬਣਾਉਂਦਾ, ਕਾਪੀ 'ਤੇ ਵਾਹਿਗੁਰੂ ਲਿਖਦਾ, ਮੈਨੂੰ ਗਿਫਟ ਵੀ ਮਿਲਦੇ ਆ। ਨਾ ਨਾਲ ਮੈਂ ਕੰਪਿਊਟਰ ਗੇਮਾਂ ਛੱਡ ਕੇ, ਫੋਨ ਛੱਡ ਕੇ, ਟਿਊਸ਼ਨ ਤੋਂ ਆਉਂਦੇ, ਸਕੂਲੋਂ ਤੋਂ ਆਉਂਦੇ, ਲਿਖਦਾ ਕਾਪੀ 'ਤੇ ਵਾਹਿਗੁਰੂ ਵਾਹਿਗੁਰੂ।
ਕਿੱਦਾਂ ਦਾ ਲੱਗਦਾ?
ਵਧੀਆ ਲੱਗਦਾ ਮੈਨੂੰ।
ਬੇਟਾ, ਤੁਹਾਡਾ ਕੀ ਨਾਮ ਆ ਔਰ ਇੱਥੇ ਆ ਕੇ ਤੁਹਾਨੂੰ ਅਹ, ਆਂਟੀ ਦਾ ਕਿਸ ਤਰ੍ਹਾਂ ਤੁਹਾਨੂੰ ਸਿਖਾਉਂਦੇ ਆ, ਗੁਰੂ ਸਿੱਖੀ ਨਾਲ ਜੋੜਦੇ ਆ?
ਮੇਰਾ ਨਾਮ ਕਿਰਤਜੋਤ ਕੌਰ ਤੇ ਮੈਨੂੰ ਇੱਥੇ ਆਣ ਕੇ ਬੜਾ ਵਧੀਆ ਲੱਗਦਾ ਵਾ। ਅਸੀਂ ਆਂਟੀ ਅਮਨ ਆਂਟੀ ਤੋਂ ਆਉਂਦੇ, ਉਹ ਸਾਨੂੰ ਸਿੱਖੀ ਨਾਲ ਜੋੜਦੇ ਆ, ਸਿਖਾਉਂਦੇ ਆ। ਹਰ ਸਾਨੂੰ ਗਿਫਟ ਮਿਲਦੇ, ਸੰਡੇ ਨੂੰ ਸੰਡੇ ਪ੍ਰੋਗਰਾਮ ਹੁੰਦਾ ਵਾ।
ਕਿਹੜੇ ਵਾਰ ਆਉਂਦੇ ਇੱਥੇ ਤੁਸੀਂ?
ਸੰਡੇ ਨੂੰ ਸੰਡੇ ਨੂੰ।
ਤੇ ਫਿਰ ਸੰਡੇ ਤੁਹਾਡਾ ਦਿਲ ਨਹੀਂ ਕਰਦਾ ਵੀ ਘੁੰਮਣ ਜਾਣਾ ਕਿਤੇ, ਕਿ ਇੱਥੇ ਹੀ ਵਧੀਆ?
ਨਹੀਂ, ਇੱਥੇ ਵਧੀਆ ਲੱਗਦਾ।
ਕੀ ਕੀ ਸਿੱਖਦੇ ਜੀ ਇੱਥੇ, ਕੀ ਕੀ
ਇਹ ਇਹ ਪਾਠ ਸਿੱਖਦੇ ਆ, ਸਭ ਕੁਝ ਸਿੱਖਦੇ ਹਾਂ, ਵਾਹਿਗੁਰੂ ਵਾਹਿਗੁਰੂ ਜੀ।
ਜਾਪ ਕਰਦੇ ਆ?
ਹਾਂਜੀ।
ਹੋਰ ਵੀ ਬੱਚੇ ਆਉਂਦੇ ਨਾਲ?
ਹਾਂਜੀ।
ਤੇ ਇਹ ਵੀ ਤੁਹਾਨੂੰ ਫਿਰ ਪ੍ਰਾਈਜ਼ ਵੀ ਦਿੰਦੇ, ਚੰਗਾ ਲੱਗਦਾ ਉਹਦੇ ਵਿੱਚ?
ਹਾਂਜੀ, ਬਹੁਤ ਵਧੀਆ ਲੱਗਦਾ।
ਹਰ ਐਤਵਾਰ ਪ੍ਰਾਈਜ਼ ਮਿਲਦੇ ਆ?
ਹਾਂਜੀ।
ਵਿੱਚ ਅਹ, ਇਹਨਾਂ ਦੀ ਬੇਟੀ ਹੈ ਇੱਕ, ਖੁਸ਼ੀ ਨਾਮ ਹੈ ਉਸਦਾ, ਉਸ ਨਾਲ ਵੀ ਗੱਲ ਕਰਾਂਗੇ ਕਿ ਇਹ ਆਪਣੇ ਘਰੇਲੂ, ਕਿਉਂਕਿ ਇਹ ਬੱਚੇ ਖੁਦ ਆਪ ਹੀ ਆਪਣੇ ਰੁਝੇਵਿਆਂ ਵਿੱਚ ਪੜ੍ਹਾਈ ਕਰਦੇ ਆ, ਸਾਰਾ ਦਿਨ ਘਰ ਦੇ ਕੰਮਕਾਜ ਹੁੰਦੇ ਆ। ਇਹ ਪਰਿਵਾਰ ਜਿਹੜਾ ਵਾ ਆਪਣੇ ਸਾਰੇ ਰੁਝੇਵਿਆਂ ਨੂੰ ਸਮਾਂ ਕੱਢ ਕੇ ਐਤਵਾਰ ਦੇ ਐਤਵਾਰ ਇਹਨਾਂ ਨੂੰ ਸਮਾਂ ਦਿੰਦੇ ਆ ਔਰ ਗੁਰਬਾਣੀ ਨਾਲ ਜੋੜਨ ਦੀ ਪੂਰੀ ਪੂਰੀ ਆਪਣੀ ਵਾਹ ਲਾ ਦਿੰਦੇ ਆ। ਔਰ ਬੇਟੀ ਨਾਲ ਗੱਲ ਕਰਾਂਗੇ, ਬੱਚੀ ਨਾਲ। ਅ, ਬੇਟਾ, ਜਿਹੜੇ ਅ, ਤੁਸੀਂ ਗਿਫਟ ਲੈ ਕੇ ਆਉਂਦੇ ਜੇ, ਫਿਰ ਕੌਣ ਇਹਦੇ ਬਾਰੇ ਕਿਸ ਤਰ੍ਹਾਂ ਸੇਵਿੰਗ ਕਰ ਕਿੱਦਾਂ ਲੈ ਕੇ ਆਉਂਦੇ, ਖਰਚ ਕਿੱਦਾਂ ਕਰਦੇ ਜੇ ਔਰ ਕਿੱਦਾਂ ਕੌਣ ਚੁਆਇਸ ਕਰਦਾ ਇਹਦੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆ ਜਿਹੜੇ ਗਿਫਟ ਲਿਆਉਂਦੇ ਅਸੀਂ, ਜਿਹੜਾ ਜਿੱਦਾਂ ਬਾਬਾ ਜੀ ਸਾਨੂੰ ਬਰਕਤਾਂ ਪਾਉਂਦੇ ਕੰਮ 'ਚ, ਅਸੀਂ ਉਹ 'ਚੋਂ ਥੋੜ੍ਹਾ ਦਸਵੰਧ ਕੱਢ ਕੇ ਤੇ ਥੋੜ੍ਹੀ ਥੋੜ੍ਹੀ ਮਤਲਬ ਕਰਕੇ ਸੇਵਾ ਪਾ ਕੇ ਇਹਨਾਂ ਦੀ ਗਿਫਟ ਲਿਆਉਂਦੇ ਹਾਂ। ਤੇ ਇਹ ਸਿਲੈਕਸ਼ਨ ਅਸੀਂ ਕਰਦੇ ਹਾਂ, ਮਤਲਬ ਫੈਮਿਲੀ ਸਾਰੀ ਸਲਾਹ ਕਰਕੇ, ਮੈਂ ਜਿੱਦਾਂ ਮੇਰੀ ਸਿਸਟਰ ਹੋ ਗਏ, ਸਾਰੇ ਜਣੇ ਸਲਾਹ ਕਰਕੇ ਉਹ ਗਿਫਟ ਲਿਆਉਂਦੇ ਹਾਂ।
ਅਤੇ ਬਹੁਤ ਵਧੀਆ ਲੱਗਦਾ, ਹਰ ਐਤਵਾਰ ਬੱਚੇ ਆਉਂਦੇ ਆ, ਬਹੁਤ ਬਾਣੀ ਨਾਲ ਬੱਚੇ ਜੁੜਦੇ ਆ, ਫੋਨਾਂ 'ਚੋਂ ਨਿਕਲਣਦੇ ਆ, ਕੰਪਿਊਟਰਾਂ 'ਚੋਂ ਨਿਕਲਦੇ ਆ, ਗੇਮਾਂ ਵਗੈਰਾ ਬਹੁਤ ਖਰਾਬ ਹੋ ਚੁੱਕਿਆ ਫੋਨਾਂ ਨੇ ਫੋਨਾਂ ਨੇ ਕੰਮ। ਸਾਨੂੰ ਬਹੁਤ ਵਧੀਆ ਲੱਗਦਾ ਕਿ ਬੱਚੇ ਆਉਂਦੇ ਆ, ਗੁਰਬਾਣੀ ਨਾਲ ਜੁੜਦੇ ਆ, ਪਾਠ ਸਿੱਖਦੇ ਪਾਠ ਸਿੱਖਦੇ ਆ, ਬਹੁਤ ਵਧੀਆ ਲੱਗਦਾ, ਕਾਪੀਆਂ ਬਣਾਉਂਦੇ ਆ, ਵਾਹਿਗੁਰੂ ਜੀ ਦਾ ਨਾਮ ਜਪਦੇ ਆ, ਲਿਖਦੇ ਆ, ਬਹੁਤ ਵਧੀਆ ਲੱਗਦਾ। ਅਸੀਂ
ਇਹਦੇ ਵਿੱਚ ਜਿਹੜੀਆਂ ਗਿਫਟ ਦਿੱਤੇ ਜਾਂਦੇ, ਉਹ ਕਿਸ ਤਰ੍ਹਾਂ ਦੇ ਹੁੰਦੇ ਆ? ਉਹਦੇ ਵਿੱਚ ਕੀ ਕੀ ਚੀਜ਼ਾਂ ਹੁੰਦੀਆਂ ਜਿਹੜੀਆਂ ਬੱਚਿਆਂ ਨੂੰ ਤੁਸੀਂ ਦਿੰਦੇ ਜੇ ਔਰ ਬੱਚੇ ਉੱਥੋਂ ਖੁਸ਼ ਹੁੰਦੇ ਆ? ਉਹਨਾਂ ਦੇ ਕੰਮ ਆਉਣ ਵਾਲੀਆਂ ਹੁੰਦੀਆਂ ਵਾ ਜਾਂ ਕਿਸ ਤਰ੍ਹਾਂ ਦੀਆਂ ਵਸਤੂਆਂ?
ਉਹਨਾਂ ਦੇ ਕੰਮ ਆਉਣ ਵਾਲੀਆਂ, ਜਿੱਦਾਂ ਕਿ ਹੁਣ ਸਕੂਲ ਦੇ ਮਤਲਬ ਜਿੱਦਾਂ ਹੁੰਦੀਆਂ ਜ਼ਰੂਰਤਾਂ ਉਹਨਾਂ ਦੀਆਂ, ਪੈਨਸਲ, ਸ਼ਾਰਪਨਰ, ਕਾਪੀ, ਟਿਫਨ, ਬੋਤਲਸ, ਇੱਦਾਂ ਦੀਆਂ ਚੀਜ਼ਾਂ ਉਹਨਾਂ ਦੀ ਜ ਜ਼ਰੂਰਤ ਕੰਮ ਆਉਣ, ਆਹ ਸਾਰੇ ਗਿਫਟ ਦਿੱਤੇ ਜਾਂਦੇ ਆ ਅਤੇ ਮਤਲਬ ਅਤੇ
ਮੈਨੂੰ ਪਤਾ ਲੱਗਾ ਤੁਹਾਨੂੰ ਅ, ਤੁਹਾਡੇ ਪਾਪਾ ਜਿਹੜੇ ਆ ਅਮ, ਅ- ਅ- ਅਮਰਿੰਦਰ ਸਿੰਘ ਜੀ ਹੀਰਾ ਵਾ ਤੁਹਾਡੇ ਪਾਪਾ ਦਾ ਨਾਮ ਆ ਔਰ ਫੋਟੋਗ੍ਰਾਫਰ ਵੀ ਆ ਉਹ, ਔਰ ਉਹਨਾਂ ਨੇ ਤੁਹਾਨੂੰ ਮਤਲਬ ਖਰਚਾ ਜਿਹੜਾ ਦਿੰਦੇ ਆ, ਪਾਕਟ ਮਨੀ ਦਿੰਦੇ ਆ ਵੀ ਮੈਂ ਆਲਾ ਤੂੰ ਆਹ ਚੀਜ਼ ਲੈ ਲਈ, ਆਪਣਾ ਸੂਟ ਲੈ ਲਈ। ਪਰ ਮੈਨੂੰ ਪਤਾ ਲੱਗਾ ਕਿ ਤੁਸੀਂ ਆਪਣੇ ਖਰਚੇ ਨਹੀਂ ਕਰਨ ਵਾਸਤੇ ਸੂਟ ਵੀ ਨੀ ਨਵੇਂ ਸਵਾਉਣੇ, ਤਾਂ ਕਹਿੰਦੀ ਨਹੀਂ ਜੀ, ਇਹਦੇ ਵਾਸਤੇ ਮੈਂ ਗਿਫਟ ਲੈ ਕੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਦੇ ਆ, ਉਹਨਾਂ ਨੂੰ ਇਨਾਮ ਦੇਣੇ, ਉਹਨਾਂ ਵਾਸਤੇ ਖਰਚ ਕਰਨੇ ਆ। ਇਹ ਸਹੀ ਗੱਲ ਆ?
ਹਾਂਜੀ ਹਾਂਜੀ, ਸਹੀ ਗੱਲ ਆ। ਅਸੀਂ ਆਪਣੇ ਜਿਹੜੇ ਪਾਪਾ ਸਾਨੂੰ ਪਾਕਟ ਮਨੀ ਦਿੰਦੇ ਆ, ਅਸੀਂ ਉਹ 'ਚੋਂ ਵੀ ਬੱਚਿਆਂ ਵਾਸਤੇ ਕੱਢ ਕੇ ਪੈਸੇ, ਮਤਲਬ ਕੱਢ ਕੇ ਸੇਵਾ ਪਾਉਂਦੇ ਹਾਂ ਜ਼ਰੂਰ। ਮਤਲਬ ਜਿਹੜੇ ਵੀ ਸਾਨੂੰ ਪੈਸੇ ਮਿਲਦੇ, ਅਸੀਂ ਹਰ ਪੈਸਿਆਂ 'ਚੋਂ ਕੱਢ ਕੇ ਇਹਨਾਂ ਵਾਸਤੇ ਸੇਵਾ ਪਾਉਂਦੇ ਹਾਂ ਕਿ ਬੱਚਿਆਂ ਦੇ ਗਿਫਟ ਆ ਜਾਣ।
ਔਰ ਇਹਨਾਂ ਵਿੱਚ ਜਿਹੜੇ ਬੱਚੇ ਇੱਥੇ ਆਉਂਦੇ, ਉਹਨਾਂ ਦੇ ਜਿਹੜੇ ਪੇਰੈਂਟਸ ਆ, ਮਾਂ-ਬਾਪ ਆ, ਉਹ ਉਹ ਵੀ ਖੁਸ਼ ਹੈਗੇ ਆ? ਉਹ ਵੀ ਤੁਹਾਡੇ ਨਾਲ ਸੰਪਰਕ ਕਰਦੇ ਆ ਵੀ ਤੁਹਾਡੇ ਨਾਲ ਵੀ ਇਹ ਬੱਚੇ ਕਿਸ ਤਰ੍ਹਾਂ ਅੱਗੇ ਕਰ ਰਹੇ ਆ, ਪ੍ਰੋਗਰੈਸ ਕਰ ਰਹੇ ਆ ਜਾਂ ਉੱਥੇ ਹੀ ਖੜੇ ਆ, ਜਾਂ ਦੇਖਦੇ ਆ ਕਿ ਬੜੇ ਵਧੀਆ ਵਧੀਆ ਬੱਚੇ ਜੈਕਾਰੇ ਲਾਉਂਦੇ ਆ, ਬੜੀ ਚੰਗੀ ਸਿੱਖਿਆ ਲੈ ਰਹੇ ਆ?
ਹਾਂਜੀ, ਪੇਰੈਂਟਸ ਤਾਂ ਬਹੁਤ ਖੁਸ਼ ਆ ਕਿ ਸਾਡੇ ਬੱਚਿਆਂ ਨੂੰ ਬਾਣੀ ਨਾਲ ਜੋੜਿਆ ਜਾ ਰਿਹਾ ਫੋਨਾਂ 'ਚੋਂ ਕੱਢ ਕੇ, ਕਿ ਮਤਲਬ ਸਾਰਾ ਦਿਨ ਘਰੇ ਵੀ ਮਤਲਬ ਫੋਨ ਦੇਖਣਾ, ਐਤਵਾਰ ਜਿੱਦਾਂ ਹੁਣ ਘੁੰਮਣ ਜਾਣ ਦੀ ਬਜਾਏ ਹੁਣ ਇੱਥੇ ਆਉਂਦੇ, ਇਹਨਾਂ ਨੂੰ ਵੀ ਬਹੁਤ ਵਧੀਆ ਲੱਗਦਾ ਕਿ ਅਸੀਂ ਮਤਲਬ ਬਾਣੀ ਸਿੱਖਦੇ ਪਏ ਹਾਂ, ਜਪਦੇ ਪਏ ਹਾਂ, ਗਿਫਟ ਮਿਲਦੇ ਸਾਨੂੰ, ਇਹਨਾਂ ਸਾ ਸਾਰਿਆਂ ਨੂੰ ਗਿਫਟ ਦਿੱਤੇ, ਬਹੁਤ ਖੁਸ਼ ਆ ਸਾਰੇ ਬੱਚੇ ਕਿ ਹਾਂ ਅਸੀਂ ਆਉਂਦੇ ਹਾਂ। ਹੋਰ ਬੱਚੇ ਨਾਲ ਨਾਲ ਜੁੜੀ ਜਾਂਦੇ ਆ। ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਸਾਡੇ ਨਾਲ ਬੱਚੇ ਜੁੜਨ ਅਤੇ ਸਾਡਾ ਇਹ ਹੋਰ ਪਰਿਵਾਰ ਵੱਡਾ ਹੋ ਜੇ।
ਹਾਂ, ਔਰ ਇਹਦੇ ਵਿੱਚ ਇਹ ਵੀ ਜਾਣਕਾਰੀ ਦਿੰਦੇ, ਮੈਨੂੰ ਪਤਾ ਲੱਗਾ ਵਾ ਕਿ ਜਿਵੇਂ ਬੱਚੀਆਂ ਆਉਂਦੀਆਂ ਛੋਟੀਆਂ, ਅੱਜ ਕੱਲ੍ਹ ਦਾ ਜਿਹੜਾ ਅ, ਮਾਹੌਲ ਚੱਲਦਾ ਪਿਆ ਵਾ, ਹੈ ਨਾ, ਦੇਖਿਆ ਹੀ ਆ ਪਹਿਰਾਵਾ ਕਿੰਨਾ ਵਿਗੜ ਗਿਆ ਵਾ ਲੜਕੀਆਂ ਦਾ ਵੀ, ਹੈ ਨਾ। ਤੁਸੀਂ ਲੜਕੀਆਂ ਨੂੰ ਮੈਂ ਸੁਣਿਆ ਵਾ ਕਿ ਦੁਪੱਟਾ ਅ, ਚੰਗੇ ਪੁਰਾਣੇ ਸੱਭਿਆਚਾਰ ਨਾਲ ਜੁੜੇ ਹੋਏ ਜਿਵੇਂ ਕੱਪੜੇ ਸੂਟ ਪਾਉਂਦੇ ਹੁੰਦੇ ਸੀ, ਉਵੇਂ ਦੀ ਕੋਈ ਜਾਣਕਾਰੀ ਵੀ ਦਿੰਦੇ ਜੇ ਬੱਚਿਆਂ ਨੂੰ?
ਹਾਂਜੀ ਹਾਂਜੀ, ਕਿ ਮਤਲਬ ਸਾਰੀਆਂ ਕੁੜੀਆਂ ਨੂੰ ਮਤਲਬ ਵਧੀਆ ਜਾਣਕਾਰੀ ਦਿੱਤੀ ਜਾਂਦੀ ਆ ਕਿ ਸਾਰੇ ਬੱਚੇ ਮਤਲਬ ਸਹੀ ਰਾਹ ਮਤਲਬ ਚੱਲਣ, ਕੋਈ ਗਲਤ ਨਾ ਕਦੀ ਬਾਣੀ ਨਾਲ ਜੁੜੋ, ਆਪਣਾ ਮਾਤਾ ਪਿਤਾ ਦਾ ਸਤਿਕਾਰ ਕਰੋ, ਪਾਠ ਕਰੋ, ਜਾਪ ਕਰੋ, ਅੰਮ੍ਰਿਤ ਵੇਲੇ ਉੱਠੋ, ਨਹਾਓ ਧੋ, ਆਪਣਾ ਪਾਠ ਕਰੋ, ਬਾਬਾ ਜੀ ਦੇ ਘਰੇ ਜਾਓ, ਵਧੀਆ ਲੱਗਦਾ।
ਇਹ ਅ, ਪਰਿਵਾਰ ਸੀ ਸਿੱਖ ਪਰਿਵਾਰ ਨਾਲ ਜਿਹਨਾਂ ਤੁਹਾਨੂੰ ਮਿਲਾਇਆ ਕਿ ਇਹਨਾਂ ਵੱਲੋਂ ਛੋਟੇ ਛੋਟੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਦੇ ਹੋਏ ਆਪਣੇ ਘਰੇਲੂ ਰੁਝੇਵਿਆਂ ਤੋਂ, ਔਰ ਬੱਚੀ ਨੇ ਆਪਣੇ ਜਿਹੜੀ ਸੇਵਿੰਗ ਹੁੰਦੀ ਹੈ ਉਹਦੇ ਵਿੱਚੋਂ ਵੀ ਅ, ਉਹਦੇ ਪੈਸੇ ਖਰਚ ਕਰਕੇ ਉਹਨੂੰ ਇਨਾਮ ਦੇਣ ਵਿੱਚ ਇੰਨੀ ਖੁਸ਼ੀ, ਇਹਦਾ ਨਾਮ ਹੀ ਖੁਸ਼ੀ ਆ, ਔਰ ਇਹਨੂੰ ਕਿੰਨੀ ਖੁਸ਼ੀ ਮਹਿਸੂਸ ਹੁੰਦੀ ਹੋਊਗੀ ਤੁਸੀਂ ਸਭ ਵੇਖ ਹੀ ਲਿਆ ਵਾ। ਔਰ ਇਹ ਉਮੀਦ ਕਰਦੇ ਹਾਂ ਕਿ ਇਹ ਪਰਿਵਾਰ ਅੱਗੇ ਇਸ ਛੋਟੇ ਬੱਚਿਆਂ ਦੀ ਗਿਣਤੀ ਹੋਰ ਵਧਾਉਣ ਵਿੱਚ ਬੜੀ ਅਹਿਮ ਭੂਮਿਕਾ ਨਿਭਾਵੇਗਾ ਔਰ ਸਿੱਖ ਧਰਮ ਨਾਲ ਜੋੜਦਾ ਰਹੇਗਾ। ਰਮਨ ਚਾਵਲਾ, ਜਗਬਾਣੀ ਟੀਵੀ, tarn taran.